ਤਪਾ ਮੰਡੀ ਦਾ ਇੱਕ ਡੇਰਾ ਅੱਜ ਉਸ ਸਮੇਂ ਖੂਨ ਦਾ ਮੈਦਾਨ ਬਣ ਗਿਆ ਜਦੋਂ ਇੱਥੇ ਗੋਲੀਬਾਰੀ ਹੋਣ ਨਾਲ ਦੋ ਵਿਅਕਤੀਆਂ ਦੀ ਮੌਤ ਹੋ ਗਈ ਤੇ 7 ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਤੁਹਾਨੂੰ ਦੱਸ ਦਈਏ ਕਿ ਤਪਾ ਮੰਡੀ 'ਚ ਸਵਾਮੀ ਪਰਮਾਨੰਦ ਦੇ ਡੇਰੇ ਤੇ ਹੁਣ ਮਹੰਤ ਗੋਪਾਲ ਦੇ ਧੜੇ ਦਾ ਕਬਜ਼ਾ ਹੈ, ਪਰ ਲੰਬੇ ਸਮੇਂ ਤੋਂ ਰਮੇਸ਼ਵਰ ਦਾਸ ਦਾ ਧੜਾ ਇਸ ਡੇਰੇ ਤੇ ਆਪਣਾ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਕਈ ਵਾਰ ਇਹ ਦੋਵੇਂ ਧੜੇ ਡੇਰੇ ਦੇ ਕਬਜ਼ੇ ਨੂੰ ਲੈ ਕੇ ਆਪਸ 'ਚ ਟਕਰਾਏ ਵੀ। ਪਰ ਅੱਜ ਇਸ ਵਿਵਾਦ ਨੇ ਤੜਕੇ ਹਿੰਸਕ ਰੂਪ ਧਾਰ ਲਿਆ ਤੇ ਇਹਨਾਂ ਦੋਵਾਂ ਧੜਿਆਂ ਦੇ ਕੁਝ ਲੋਕਾਂ ਦਰਮਿਆਨ ਝੜਪ ਹੋ ਗਈ। ਪਹਿਲਾਂ ਤਾਂ ਸਿਰਫ ਲੋਕ ਇੱਕ ਦੂਜੇ ਤੇ ਪਥਰਾਅ ਹੀ ਕਰ ਰਹੇ ਸਨ, ਪਰ ਰਮੇਸ਼ਵਰ ਦਾਸ ਦੇ ਧੜੇ ਦੇ ਲੋਕਾਂ ਨੇ ਗੋਲੀਬਾਰੀ ਕਰ ਦਿੱਤੀ, ਜਿਸ ਵਿੱਚ ਮਹੰਤ ਗੋਪਾਲ ਦੇ ਧੜੇ ਦੇ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ 7 ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ।
ਹਾਏ, ਮੇਰੇ ਚਾਚਾ ਲੱਛਮੀ ਦਾਸ ਨਾਰਾਇਣ, ਮੇਰੇ ਚਾਚਾ ਮਾਰਤਾ ਇਹਨਾਂ ਨੇ ਬਾਹਰੇ ਭੇਜਿਆ। ਮੈਂ ਵੀ ਕੋਲ ਹੀ ਸੀਗੀ ਉਦੋਂ। ਇਹਨਾਂ ਨੇ ਬਹੁਤ ਮਾੜਾ ਕੀਤਾ। ਮੇਰਾ ਤਾਂ ਮੇਰੇ ਨੂੰ ਇਨਸਾਫ ਚਾਹੀਦਾ, ਮਾਰੋ ਮਰਿਆ ਹੋਣਾ ਚਾਹੀਦਾ, ਨਹੀਂ ਮੈਂ ਉਹਨੂੰ ਆਪ ਮਾਰੂੰਗੀ। ਹਾਏ, ਮੈਂ ਇੱਥੇ ਸੀ ਜਦ ਗੋਲੀ ਮਾਰੀ ਆ ਗਈ। ਵਿਚਾਰਾ ਉਹ ਤਾਂ ਮੱਥਾ ਟੇਕਣ ਹੀ ਆਏ ਸੀਗੇ।
ਅੱਜ ਸਵੇਰੇ ਸਾਡੇ ਇਹ ਠਾਕਰ ਦੁਆਰਾ ਗਾ, ਇੱਥੇ ਬਿਨਾਂ ਰੋਕ ਟੋਕ ਹਰ ਇੱਕ ਬੰਦਾ, ਬਿਨਾਂ ਰੋਕ ਟੋਕ ਬੰਦਾ ਇੱਥੇ ਮੱਥਾ ਟੇਕਦਾ। ਤੁਸੀਂ ਵੀ ਆ ਗਏ, ਹਰ ਇੱਕ ਧਰਮ ਦਾ ਬੰਦਾ ਆਉਂਦਾ। ਅੱਜ ਸਵੇਰੇ ਗੋਪਾਲ ਦਾਸ ਜੀ ਆਰਤੀ ਕਰ ਰਹੇ ਸੀ 6:15 ਵਜੇ, ਨਾਲੇ ਤਾਂ ਫਾਇਰਿੰਗ ਸ਼ੁਰੂ ਕਰਤੀ, ਆਉਣ ਸਾਰੀ ਡਲੇ ਬਰਸਾਉਣ ਲੱਗੇ। ਜਦੋਂ ਇਹ ਲక్ష్ਮੀ ਨਾਰਾਇਣ ਬਾਹਰ ਨਿਕਲ ਕੇ ਦੇਖਣ ਗਏ, ਇਹਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਹਿਮੰਤ ਕੁਮਾਰ ਨੇ, ਰਘੁਨੰਦਨ ਦਾ ਜਿਹੜਾ ਮੁੰਡਾ, ਪਿਸਟਲ ਦੀਆਂ ਗੋਲੀਆਂ।
ਦੋਸ਼ੀਆਂ ਦੇ ਪਰਚਾ ਦਰਜ ਨਹੀਂ ਹੁੰਦਾ। ਵਿੱਚ ਸੰਜੀਵ ਸਿੰਘ, ਉਹਨਾਂ 'ਚ ਕਾਪਾ ਵਿੱਚ ਸੰਜੀਵ ਸੰਸਕਾਰ ਨਹੀਂ ਕਰਨਾ, ਡੈੱਡ ਬੋਡੀ ਨਹੀਂ ਜਾਣ ਦੇਣੀ। ਆਪਾਂ ਮਰ ਜਾਂਗੇ, ਮੇਰੀ ਗੱਲ ਸੁਣ ਲਓ, ਸੰਜੀਵ ਸਿੰਘ ਦੇ ਪਰਚਾ ਜ਼ਰੂਰ ਹੋਣਾ ਚਾਹੀਦਾ ਬਰਾਬਰ।
ਗੌਰਤਲਬ ਹੈ ਕਿ ਪ੍ਰਸ਼ਾਸਨ ਨੂੰ ਪਹਿਲਾਂ ਤੋਂ ਹੀ ਇਸ ਝੜਪ ਦੇ ਹੋਣ ਬਾਰੇ ਸੂਚਨਾ ਮਿਲ ਗਈ ਸੀ, ਪਰ ਬਾਵਜੂਦ ਇਸ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਸਿੱਟੇ ਵਜੋਂ ਇਸ ਝੜਪ ਨੇ ਹਿੰਸਕ ਰੂਪ ਧਾਰ ਲਿਆ।
ਡੇਰਾ ਪਰਮਾਨੰਦ ਅੰਦਰਲਾ ਡੇਰਾ ਤਪਾ ਦੇ ਨਾਂ ਨਾਲ ਜਾਣਿਆ ਜਾਂਦਾ। ਉੱਥੇ ਦੋ ਪਾਰਟੀਆਂ ਦਾ ਆਪਸ 'ਚ ਝਗੜਾ, ਇੱਕ ਰਮੇਸ਼ਵਰ ਦਾਸ, ਇੱਕ ਗੋਪਾਲ ਦਾਸ। ਅੱਜ ਸਵੇਰੇ ਆਰਤੀ ਹੋ ਰਹੀ ਸੀ, ਆਰਤੀ ਦੇ ਦੌਰਾਨ ਇਹਨਾਂ ਦਾ ਝਗੜਾ ਹੋ ਗਿਆ। ਰਮੇਸ਼ਵਰ ਦਾਸ ਵੀ ਉੱਥੇ ਪਾਰਟੀ ਹਾਜ਼ਰ ਸੀ ਤੇ ਗੋਪਾਲ ਦਾਸ ਵੀ ਹਾਜ਼ਰ ਸੀ। ਲੜਾਈ ਝਗੜੇ ਦੇ ਦੌਰਾਨ ਦੋ ਬੰਦਿਆਂ ਦੀ ਡੈਥ ਹੋ ਗਈ, ਇੱਟਾਂ ਰੋੜੇ ਵੀ ਚੱਲਿਆ ਤੇ ਗੋਲੀ ਵੀ ਚੱਲੀ ਹੈਗੀ। FIR ਦੋਨੋਂ ਪਾਰਟੀਆਂ ਲਿਖਾ ਰਹੀਆਂ ਨੇ, ਜੋ ਵੀ ਲਿਖਾਉਣਗੇ ਉਹਦੇ ਮੁਤਾਬਕ ਮੌਕੇ ਤੇ ਕਾਰਵਾਈ ਕੀਤੀ ਜਾਊਗੀ।